ਜੋ ਜੀ ਵਾਸੀ ਗੁਰੂਤਮ ਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਗੁਰੂ ਗੋਬਿੰਦ ਸਾਹਿਬ ਵਾਰ ਸ੍ਰੀ ਗੁਰੂ ਗੋਬਿੰਦ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਗੋਪੀ ਸਿਮਰ ਕੇ ਗੁਰੂ ਨਾਨਕ ਲੇਨ ਤੇ ਆਏ ਫਿਰੰਦ ਗੁਰੂ ਤੇ ਅਮਰਦਾਸ ਸ੍ਰੀ ਅਮਦਾਸ ਜੀ ਸਹਾਇ ਅਰਜਨ ਹਰਗੋਬਿੰਦ ਨਾਮ ਸਮਰੋਹ ਸ੍ਰੀ ਹਰਿ ਰਾਹੇ ਸ੍ਰੀ ਸਾਡ ਪੇਸ਼ੰਤ ਤੇ ਆਈ ਹੈ ਜਿਵੇਂ ਲਿਖ ਹੈ ਸਭੁ ਜੁਗਾ ਹੈ ਤੇ ਇਕ ਬਹਾਦਰ ਸੁਭਰੈ ਘਰ ਲਉਨ ਦੇ ਆਵੇ ਤਾ ਹੀ ਸਭ ਥਾਈ ਹੋਇ ਸਹਾਇ ਦਸੂ ਬਾਦਸ਼ਾਹ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਸਭ ਥਾਈ ਹੋਇ ਸਹਾਇ ਦਸੂ ਬਾਦਸ਼ਾਹ ਅਜ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਰਾਜਿਕਾ ਤੇ ਅੰਤਰ ਕੇ ਬੋਲੋ ਜੀ ਵਾਹਿਗੁਰੂ ਸੰਜਾ ਪਿਆਰੀਆਂ ਚੋਹਾਂ ਸਾਹਿਬ ਜਾਦਿਆਂ ਚਾਲੀ ਮੁਕਤੇਆਂ ਹੱਟੀਆਂ ਜਪੀਆਂ ਤਕੀਆਂ ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ ਦੇਖ ਚਲਾਈ ਤੇਗ ਵਾਹੀ ਦੇਖਿਆ ਨੱਟ ਕੀਤਾ ਤਨਾ ਪਿਆਰਿਆਂ ਸੱਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਜਨਾਮ ਸਿੰਘਾਂ ਸਿੰਘਣੀਆਂ ਨੇ ਧਰਮ 헤 ਸੀਸ ਦਿੱਤੇ ਵੰਡ ਵੰਡਟ ਵਾਹੀ ਖੋਪਰੀਆਂ ਲੋਹਾਈਆਂ ਚਰਖੀਆਂ ਤੇ ਚੜ੍ਹੇ ਆ ਰਹੇ ਉਹਨਾਂ ਚਰਾਹੀ ਗੁਰਦੁਆਰਿਆਂ ਦੀ ਸੇਵਾ ਦੀ ਕੁਰਬਾਨੀਆਂ ਕੀ ਕੀਆਂ ਧਰਮ ਨਹੀਂ ਹਾਰਿਆ ਸਿੱਖੀ ਦੇ ਸਾਂਸ-ਵਾਸਾ ਨਾਲ ਨਿਭਾਈ ਤਨ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਪੰਜਾ ਤਖਤਾਂ ਸਰਬੱਤ ਦੇ ਗੁਰਦੁਆਰਿਆਂ ਜੀ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਪ੍ਰਤਮੇ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਚਤੇ ਆਵੇ ਚਤੇ ਆਵੇ ਕਾ ਸਦਕਾ ਸਭ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਕਹ ਕਹਰ ਛਰਿਆਇ ਤਉ ਦੇਖ ਦੇਖ ਪਤੇ ਬਿਰਖੀ ਪੈਜ ਪੰਖੀ ਜੀ ਸ੍ਰੀ ਸਾਹਿਬ ਜਿਸਹਾਏ ਖਾਲਸਾ ਜੀ ਤੇ ਬੋਲ ਬਾਲੇ ਬੋਲੋ ਜੀ ਸਵਾਹੀ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਦੇਖ ਦਾਨ ਮਸਾਹ ਦਾਨ ਕਰੋਸਾ ਦਾਨ ਦਾਨ ਅਕਸਰ ਦਾਨ ਨਾਮ ਦਾਨ ਸ੍ਰੀ ਅੰਮ੍ਰਿਤ ਸਰ ਸਾਹਿਬ ਜੀ ਕੇ ਦਰਸ਼ਨ ਸ਼ਨਾਣ ਚੌਕੀਆਂ ਝੰਡੇ ਗੁੰਗੇ ਜਗ ਜਗ ਅਟਲ ਧਰਮ ਕਾ ਜੈਕਾਰ ਬੋਲੋ ਜੀ ਸਵਾਹੀ ਸਿਖਾਂ ਦਾ ਮਨ ਨੀਵਾ ਮਤੁ ਚੀ ਮਤ ਪਤ ਤਾ ਨਾ ਖਾਪ ਵਾਹਿ ਗੁਰੂ ਹੈ ਆਕਾਲ ਪੁਰਖ ਆਪਣੀ ਪੰਚ ਦੇਸ ਦਾ ਸਹਾਇ ਦਾ ਤਾਰ ਜੀਓ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦਵਾਰੀਆਂ ਗੁਰਧਾਮਾਂ ਦੇ ਜਨਾਂ ਤੋਂ ਪੰਚ ਨੂੰ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਜੀ ਦਾ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਹੈ ਨਿਵਾਣੀ ਉਹ ਦੇ ਮਾਨ ਸਤਗੁਰ ਜੀ ਨੇ ਤਾਣੀ ਉਹ ਦੇ ਤਾਹਣ ਨੇ ਓਟਿਆਂ ਦੀ ਉਹ ਤੇ ਆਸਰੀ ਉਹ ਦੇ ਆਸਰਾ ਸੱਚੇ ਪਿਤਾ ਵਾਹਿਗੁਰੂ ਜੀ ਤਨ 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 ਤਖਤ ਚਵਰ ਸ਼ਕੁਰ ਦੇ ਮਾਲਿਕ ਹਾਜ਼ਰ ਨਾਨਕ ਗੁਰੂ ਤਾਂ ਗੰਤੀਸਵਾਏ ਮਾਨ ਜੁਗੋ ਜਗ ਅਟਲ ਦੀਨ ਦੁਨੀਆ ਦੇ ਮਾਲਿਕ ਧੰਨ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਤਨ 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 ਅਮਰ ਸ਼ਹੀਦ ਬ੍ਰਹਮ ਗਿਆਨੀ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਆਪ ਜੀ ਆਦੇ ਪਵਿੱਤਰ ਪਾਵਨ ਸਥਾਨ ਵਿਖੇ ਤੁਹਾਨੂੰ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹ ਮਹਾਰਾਜ ਆਪ ਜੀ ਦੇ ਮਬਾਰਕ ਚਰਨਾਂ ਖਵਾਂ ਦਾ ਪਾਸ ਸਰਦਾਸ ਬੇਨਤੀ ਦੋ ਜਣੀ ਸਤਿਗੁਰੂ ਆਪ ਜੀ ਦੀ ਪਾਵਨ ਹਜ਼ੂਰੀ ਅੰਦਰ ਸਰਬੱਤ ਦੇ ਭਲੇ ਦੀ ਰਾਤਰੀ ਅਰਦਾਸ ਬੇਨਤੀ ਸਤਿਗੁਰੂ ਮੇਹਰਾਂ ਕਰਮੀਆਂ ਜਦੋਂ ਕਰੋ ਸਰਬੱਤ ਸੰਤਾਂ ਦਾ ਭਲਾ ਕਰਨਾ ਸਭ ਨਾਲੋਂ ਗੁਰਸਿੱਖੀ ਸਦਕਾ ਭਰੋਸਾ ਨਾਮ ਦੀ ਦਾ ਤੁਰਬਾਣੀ ਪੜਨ ਦਾ ਸਵਾਮਨ ਕਰਨ ਦਾ ਸਤਿਗੁਰੂ ਬਲ ਉਦਮ ਉਤਸ਼ਾਹ ਚਾਹੂ ਬਖਸ਼ਣਾ ਮਰਾਨੀਆਂ ਸ਼ੁੱਧ ਭਾਵਨਾਵਾਂ ਮਨੋ ਪਾਵਨ ਮਾਸਾਂ ਮਰਾਦਾਂ ਪੂਰਨ ਕਰਨੀਆਂ ਜੀ ਖਾਲਸਾ ਪੰਥ ਦੀ ਚੜ੍ਹਦੀ ਕਲਾ ਕਰਣੀ ਦਾ ਤਾਰਕਿਤਾ ਦਰੋਂ ਪਰੋਂ ਸਰਬੱਤ ਸੰਤਾਂ ਦੇ ਘਰਾ ਪਰਿਵਾਰਾਂ ਵਿੱਚ ਆਪਸੀ ਪ੍ਰੇਮ ਪਿਆਰ ਤਫਾਉ ਸੁਖ ਸ਼ਾਂਤੀ ਬਖਤੌਣੀ ਨੌਕਰੀ ਔਰ ਕਾਰੋਬਾਰਾਂ ਵਿੱਚ ਵੱਧੇ ਬਰਕਤਾਂ ਪਾਉਣੀਆਂ ਬੇਅੰਤ ਖੁਸ਼ੀਆਂ ਬਖਸ਼ ਲੈਣੀਆਂ ਸਤਿਗੁਰੂ ਧਰਉ ਕਰਉ ਸਰਬਤ ਸੰਤਾਂ ਦਾ ਭਲਾ ਕਰਨਾ ਜੀ ਸੁਖ ਹੋਵੇ ਨਾਮ ਚਤੇ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਵਾਹਿਗੁਰਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ